ਮਹਾ ਜੀ ਆ ਗਏ ਬਲਾਕ ਦੇ ਵਿੱਚ ਕਿ ਨਹੀਂ ਜੀ ਅਜੇ?
ਮੈਂ ਕਿਹਾ ਭਾਜੀ ਹੈੱਡਕੁਆਟਰ ਆ ਤਰਨ ਤਾਰਨ।
ਤੇ ਕਦੋਂ ਕੁ ਆਉਣਾ ਵੀਰ ਜੀ?
ਮੈਂ ਬਸ ਇੱਥੋਂ ਫ੍ਰੀ ਹੋ ਕੇ ਮੀਟਿੰਗ ਕਰਕੇ ਤੇ ਪੱਟੀ ਆਉਣਾ। ਨਹੀਂ, ਆਪਣਾ ਮਸਲਾ ਕੀ ਆ?
ਨਹੀਂ, ਮਸਲਾ ਕੋਈ ਨਹੀਂ ਗਾ, ਉਹ ਮੈਂ ਪੱਖ ਹੀ ਲੈਣਾ ਤੁਹਾਡਾ ਬਸ। ਉਹ ਜਿਹੜਾ ਮਨਰੇਗਾ ਜੋਬ ਕਾਰਡ ਬਣੇ ਆ ਨਾ 2 ਨੰਬਰ 'ਚ।
ਸਭਰਾਵੀਂ ਤੇ ਕੰਮ ਹੀ ਨਹੀਂ ਚੱਲਿਆ ਐਤਕੀ।
ਵੀਰ ਜੀ, ਸਭਰਾਵਾਂ ਦੇ ਕੰਮ ਦੀ ਗੱਲ ਨਹੀਂ ਕਰਦਾ ਕਿ ਜਿਹੜੇ ਜੋਬ ਕਾਰਡ ਬਣੇ ਆ ਨਾ ਉੱਥੇ, ਉਹ ਜਿਨ੍ਹਾਂ ਦੇ 60-60 ਕਿੱਲੇ ਪੈਲੀ ਆ ਨਾ, ਜਿਹੜੇ ਮੁੰਡੇ ਬਾਹਰ ਗਏ ਆ, ਉਹਨਾਂ ਦੇ ਕਾਰਡ ਬਣੇ ਹੋਏ ਤੇ 30-30 ਹਜ਼ਾਰ ਰੁਪਈਆ, 25-25 ਹਜ਼ਾਰ ਇੱਕ ਖਾਤੇ 'ਚੋਂ ਨਿਕਲਿਆ।
ਹਾਂ।
ਜੋ ਤੁਹਾਡਾ ਜੋ ਸਰ ਤੁਸੀਂ ਬਣਦਾ ਹੈ ਨਾ ਪੱਖ, ਤੁਸੀਂ ਆਪਦਾ ਉਹੀ ਦੇ ਦਿਓ, ਆਪਾਂ ਤੁਹਾਨੂੰ ਕੀ ਆਖਣਾ।
ਹੈਲੋ। ਉਹ ਨਹੀਂ ਵੀਰ ਮੇਰੇ, ਏਦਾਂ ਪੱਖ ਨਹੀਂ ਮੈਂ ਰੱਖਦਾ, ਮੈਨੂੰ ਪਹਿਲਾਂ ਪੂਰੀ ਗੱਲ ਦਾ ਵੀ ਪਤਾ ਲੱਗੇ ਵੀਰ ਸੁਣਿਆ ਫੇਰ ਹੀ ਮੈਂ ਕੋਈ ਪੱਖ ਰੱਖੂੰਗਾ।
ਕਿਉਂ ਵੀਰੇ ਤੁਸੀਂ ਸੈਕਟ ਤੁਹਾਨੂੰ ਦੱਸਣ ਦਾ ਤਾਂ ਹੈ ਕਿ ਜਿਹੜੇ ਜੋਬ ਕਾਰਡ ਨੇ ਵੀਰ ਜੀ, ਜੋਬ ਕਾਰਡਾਂ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀ ਜਿਹੜੀ ਹੋਈ ਆ, ਜਿਹੜੇ 60-60 ਕਿੱਲਿਆਂ ਦੇ ਮਾਲਕ ਨੇ ਉਹਨਾਂ ਦੇ ਜੋਬ ਕਾਰਡ ਬਣੇ ਹੋਏ ਨੇ ਤੇ 30-30 ਹਜ਼ਾਰ ਰੁਪਈਆ।
ਨਹੀਂ, ਸਭਰਾਵਾਂ ਦੇ ਆ ਜਾਂ ਜੋਤੀ ਸ਼ਾਹ ਦੇ ਆ?
ਸਭਰਾ ਪਿੰਡ, ਵੱਡੇ ਸਭਰਾ ਦੀ ਗੱਲ ਕਰਨੇ ਆ।
ਅੱਛਾ ਅੱਛਾ, ਵੱਡੇ ਸਭਰਾ ਦੀ।
ਹਾਂਜੀ।
ਪਹਿਲਾਂ ਤੇ ਮੈਂ ਨਾ ਸਾਡਾ ਮੁੰਡਾ ਪਹਿਲਾਂ ਲੱਗਾ ਰਿਹਾ ਨਾ, ਮੇਰਾ ਫੋਨ ਨਹੀਂ ਚੁੱਕਦਾ।
ਆਹੋ, ਤੇ ਜੋ ਵੀ ਵੀਰ ਜੀ ਤੁਹਾਡਾ।
ਮੈਂ ਕਿਹਾ ਪਹਿਲਾਂ ਜਿਹੜਾ ਬੰਦਾ ਲੱਗਾ ਰਿਹਾ ਨਾ ਪਹਿਲਾਂ
ਹਾਂਜੀ
ਤੋਂ ਪੁੱਛਣਾ ਵੀ ਕਿਹੜੇ ਕਿਹੜੇ ਬੰਦੇ ਆ, ਕਿੱਦਾਂ ਕੰਮ ਹੋਇਆ, ਕੀ ਪ੍ਰੋਸੀਜਰ ਆ।
ਵੀਰ ਜੀ, ਮੈਂ ਵੇਖੋ ਤੁਸੀਂ ਪੁੱਛ ਲਓ ਉਹਨਾਂ ਤੋਂ।
ਹਾਂ, ਮੇਰਾ ਪੁੱਛਣ ਦਾ ਫਰਜ਼ ਬਣਦਾ ਵੀਰ ਉਹਨੂੰ।
ਬਿਲਕੁਲ ਬਣਦਾ ਵੀਰ ਜੀ, ਤੁਸੀਂ ਪੁੱਛ ਲਓ, ਮੈਂ ਤੁਹਾਡੇ ਕੋਲ 12-1 ਵਜੇ ਆ ਜਾਂਦਾ ਜੀ।
ਹਾਂ, ਕੋਈ ਨਹੀਂ, ਐਡੀ ਛੇਤੀ ਮੈਂ ਕੋਈ ਆਪਣਾ ਬਾਈਕ ਨਹੀਂ ਦੇ ਸਕਦਾ, 100 ਗੱਲਾਂ ਬਾਤਾਂ ਨਹੀਂ ਆ, ਕਿਵੇਂ ਕੰਮ ਹੁੰਦਾ ਨਰੇਗਾ ਦਾ, ਕੰਮ ਕਰਾਉਣਾ ਹੀ ਬੜਾ ਔਖਾ।
ਅੱਛਾ ਜੀ, ਨਹੀਂ ਤੁਸੀਂ ਸੈਕਟਰੀ ਤੁਸੀਂ ਜੇ ਨਾ ਉੱਥੋਂ ਨਰੇਗਾ ਦੇ?
ਹੁਣ ਤੇ ਮੈਂ ਅਗਲੇ ਨੂੰ ਤਾਂ ਪੁੱਛਾਂਗਾ ਨਾ ਪਹਿਲਾਂ ਵੀ
ਹਾਂ, ਨਹੀਂ ਤੇ ਜਵਾਬ ਦੇ ਵੀਰ ਤੁਸੀਂ ਬਣਦੇ ਜੀ ਕਿ ਹੋਰ ਬਣਦਾ ਕੋਈ?
ਕਿਵੇਂ ਕਿਵੇਂ ਕੰਮ ਕੀਤਾ, ਕਿਵੇਂ ਨਹੀਂ ਕੀਤਾ।
ਹਾਂਜੀ।
ਕਿਉਂਕਿ ਜਿਹੜੀਆਂ ਗਲੀਆਂ ਗੁਲੀਆਂ ਬਣਦੀਆਂ ਨਾ ਵੀਰ, ਲੇਬਰ ਨਹੀਂ ਉੱਥੇ ਬਣਾਉਂਦੀ, ਇਹਦੇ ਹਫ਼ਤੇ ਬਾਅਦ ਕੰਮ ਛੱਡ ਜਾਂਦੇ ਆ।
ਤੇ 9 ਮਹੀਨੇ ਹੋ ਗਏ ਵੀਰ ਜੀ ਉੱਥੇ ਕੰਮ ਹੀ ਨਹੀਂ ਚੱਲਿਆ, ਤੇ ਜਿਨ੍ਹਾਂ ਦਾ ਪਹਿਲਾਂ 3 ਮਹੀਨੇ ਲਾ ਚੁੱਕੇ ਸੀ ਉਹਨਾਂ ਦੇ ਅੱਜ ਤੱਕ ਪੈਸੇ ਹੀ ਨਹੀਂ ਮਿਲੇ।
ਤੇ ਉਹੀ ਤੇ ਮੈਂ ਵੇਖੂੰਗਾ ਨਾ ਕਿਹੜੇ ਬੰਦੇ 3 ਮਹੀਨੇ ਲਾਏ ਆ, ਪੈਸੇ ਮਿਲੇ ਵੀ ਆ ਜਾਂ ਨਹੀਂ ਮਿਲੇ।
ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਕਰ ਲਓ, ਤੁਸੀਂ
ਮੈਂ ਵੀ ਆਪਣਾ ਵੇਖਾਂ ਨਾ, ਮੁੜ ਕੇ ਮੈਂ ਉਹਨੂੰ ਪੁੱਛਣ ਵਾਲਾ ਬਣੂੰਗਾ ਵੀ ਵੀਰ ਇਹਨਾਂ ਨੇ ਪੈਸੇ ਇੰਨੇ ਦਿਨ ਕੰਮ ਕੀਤਾ ਤੇ ਪੈਸੇ ਕਿਉਂ ਨਹੀਂ ਆਏ।
ਕਰ ਲਓ ਵੀਰ ਜੀ, ਕੋਈ ਨਹੀਂ, ਮੈਂ ਸ਼ਾਮ ਨੂੰ ਮੈਂ ਆ ਜਾਊਂਗਾ ਤੁਹਾਡੇ ਕੋਲ 2:30-3 ਵਜੇ।
ਹਾਂ, ਉਹ ਮੈਂ ਵੀ ਉਹਨੂੰ ਪੁੱਛਾਂ ਵੀ ਜੇ ਬੰਦਿਆਂ ਕੰਮ ਕੀਤਾ ਤਾਂ ਉਹਦੇ ਪੈਸੇ ਕਿਉਂ ਨਹੀਂ ਪਏ। ਹੋ ਸਕਦਾ ਉਹਨਾਂ ਦੇ ਪੈਸੇ ਪਏ ਹੋਣ ਤੇ ਕਾਪੀਆਂ ਤੇ ਕਹਿਣ ਵੀ ਸਾਡੇ ਪੈਸੇ ਆਏ ਨਹੀਂ ਆ।
ਬਿਲਕੁਲ ਬਿਲਕੁਲ।
ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਵਿਖੇ ਅੱਜ SC ਅਤੇ BC ਭਾਈਚਾਰੇ ਦੁਆਰਾ ਮਿਲ ਕੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਮਨਰੇਗਾ ਦਾ ਜੋ ਵੀ ਕੰਮ ਚੱਲ ਰਿਹਾ ਹੈ, ਉਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਪਿੰਡ ਦੇ ਵਿੱਚ ਕਈ ਧਨਾਢ ਲੋਕ ਨੇ ਜਿਨ੍ਹਾਂ ਦੇ ਜੌਬ ਕਾਰਡ ਬਣਵਾਏ ਹੋਏ ਨੇ ਅਤੇ ਉਹ ਮਨਰੇਗਾ ਦੇ ਪੈਸੇ ਲੈਂਦੇ ਨੇ, ਪਰ ਦੂਜੇ ਪਾਸੇ ਜਿਹੜੇ ਗਰੀਬਾਂ ਦੇ ਜੌਬ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਮਨਰੇਗਾ ਦੇ ਪੈਸੇ ਨਹੀਂ ਮਿਲ ਰਹੇ। ਮਨਰੇਗਾ ਦੇ ਕੰਮ ਵਿੱਚ ਚੱਲ ਰਹੀ ਇਸ ਘਪਲੇਬਾਜ਼ੀ ਨੂੰ ਲੈ ਕੇ ਰੋਸ ਪ੍ਰਗਟ ਕਰਦਿਆਂ ਪਿੰਡ ਦੇ ਲੋਕਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਨੂੰ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਪਿੰਡ ਦੇ ਇਸ ਮਨਰੇਗਾ ਕੰਮ ਦੀ ਜਾਂਚ ਵਿਜੀਲੈਂਸ ਤੋਂ ਕਰਵਾਈ ਜਾਵੇ, ਤਾਂ ਕਿ ਪਿੰਡ ਵਿੱਚ ਮਨਰੇਗਾ ਦੇ ਨਾਮ ਤੇ ਹੋ ਰਹੇ ਭ੍ਰਿਸ਼ਟਾਚਾਰ ਨੂੰ ਸਾਹਮਣੇ ਲਿਆਇਆ ਜਾ ਸਕੇ।
ਬਿਲਕੁਲ ਮੰਗ ਇਹ ਆ ਜੀ ਸਰਕਾਰ ਨੂੰ, ਜਿਵੇਂ ਕਿ 5 ਮਰਲੇ ਪਲਾਟਾਂ ਦੀ ਫੌਜੀ ਸਾਹਿਬ ਨੇ ਗੱਲ ਕੀਤੀ ਸੀ ਕਿ ਇਹਨਾਂ ਨੂੰ ਆਪਣੇ ਗਰੀਬ ਪਰਿਵਾਰਾਂ ਨੂੰ ਮੁਹੱਈਆ ਕਰਾਉਣੇ ਚਾਹੀਦੀ ਆ। 5-5 ਮਰਲਿਆਂ ਦੇ ਵਿੱਚ 3-3 ਘਰ ਰਹਿ ਰਹੇ ਨੇ ਤੇ ਬਹੁਤ ਔਖਾ ਏ, ਤੇ ਇਹਨਾਂ ਨੂੰ ਪਲਾਟ ਦੇਣੇ ਚਾਹੀਦੇ ਆ ਜੀ। ਨਰੇਗਾ ਦਾ ਜੀ ਐਵੇਂ ਕਿ ਧਨਾਟਾਂ ਦੇ ਕਾਰਡ ਬਣੇ ਹੋਏ ਨੇ, ਉਹਨਾਂ ਦੇ ਅਕਾਊਂਟ 'ਚ ਪੈਸੇ ਜਾਂਦੇ ਨੇ। ਗਰੀਬਾਂ ਨੇ ਕੰਮ ਵੀ 3-3 ਮਹੀਨੇ ਕੀਤਾ ਹੋਇਆ, ਪਰ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ। ਇਸ ਵਿਸ਼ੇ ਤੇ ਸਰਕਾਰ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ ਜੀ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਪਲਾਟਾਂ ਦੇ ਮਸਲੇ, ਨਰੇਗਾ ਦੇ ਮਸਲੇ ਇਹ ਧਿਆਨ ਵਿੱਚ ਲਿਆਂਦੇ ਜਾਣ ਤੇ ਇਹ ਮੁਹੱਈਆ ਕਰਾਏ ਜਾਣ ਜੀ। ਉਹਨਾਂ ਨੇ ਕਹਿ ਤਾ ਸੀ ਕਿ ਸਾਡੇ ਵੱਲੋਂ ਕੰਪਲੀਟ ਆ ਕੰਮ, ਤੇ ਜਿਹੜੇ ਆਮ ਆਦਮੀ ਦੇ ਵਰਕਰ ਨੇ, ਲੀਡਰ ਨੇ, ਉਹ ਅੱਜ ਤੁਹਾਨੂੰ ਬਹਾ ਸਕਦੇ ਉੱਥੇ।
ਇਹ ਜੀ ਵਿਸ਼ੇ ਆਪਣੇ ਤਿੰਨ ਚਾਰ ਵਿਸ਼ੇ ਆ। ਮੇਨ ਵਿਸ਼ਾ ਜਿਹੜਾ ਜੀ ਜੋ ਪੰਜ ਪੰਜ ਮਰਲਿਆਂ ਦੇ ਪਲਾਟ ਗਰੀਬ ਜਨਤਾ ਨੂੰ ਸਰਦਾਰ ਹਰਮਿੰਦਰ ਸਿੰਘ ਜੀ ਗਿੱਲ ਵੱਲੋਂ ਦਿੱਤੇ ਗਏ ਸੀ, ਉਹਨਾਂ ਦਾ ਅਜੇ ਤੱਕ ਕਿਸੇ ਨੇ ਵੀ ਉਹਨਾਂ ਨੂੰ ਕੋਈ ਕਾਬਜ਼ ਨਹੀਂ ਬਣਾਇਆ ਗਿਆ ਕਿਸੇ ਸਰਕਾਰ ਵੱਲੋਂ। ਪਹਿਲਾਂ ਕਾਂਗਰਸ ਸਰਕਾਰ ਰਹੀ ਆ ਤੇ ਉਹਨਾਂ ਨੇ ਵੀ 1.5-2 ਸਾਲ ਆਪਣੇ ਕੋਲ ਇਸ ਤਰ੍ਹਾਂ ਰੱਖ ਰੱਖੇ ਆ, ਤੇ ਜਦੋਂ ਇਹ ਜਾਬਤਾ ਲੱਗਾ ਉਦੋਂ ਇਹ ਵੰਡਣ ਲੱਗੇ ਆ, ਤੇ ਉਦੋਂ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਵਿਰੋਧ ਕਰਤਾ ਵੀ ਨਹੀਂ, ਜਾਬਤੇ 'ਚ ਨਹੀਂ ਵੰਡਣ ਦੇਣੇ। ਪਰ ਅੱਜ 7-8 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਤੇ ਇਹ ਕੰਨ ਤੇ ਇਹ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਦੀ ਕਿ ਜੋ ਗਰੀਬਾਂ ਨੂੰ ਪਲਾਟ ਮੁਹੱਈਆ ਕਰਾਏ ਜਾਣ। ਦੇਖੋ ਜੀ, ਐਕਸ਼ਨ ਤਾਂ ਇਹ ਆ ਵੀ ਅਸੀਂ ਜੋ ਗਰੀਬ ਜਨਤਾ ਵਾ, ਇਹ ਇਹਨਾਂ ਕੋਲ ਇਸ ਟਾਈਮ ਰਜਿਸਟਰੀਆਂ ਵਾ, ਤੇ ਰਜਿਸਟਰੀਆਂ ਭਾਵੇਂ ਧੱਕੇ ਨਾਲ ਵੀ ਬਹਿ ਸਕਦੇ ਉੱਥੇ। ਅਸੀਂ ਇਹ ਚਾਹੁੰਦੇ ਆ ਕਿ ਪੰਚਾਇਤ ਅੱਗੇ ਵੀ ਇਹ ਗੱਲ ਚਾਹੁੰਦੇ ਆ, ਆਮ ਆਦਮੀ ਦੇ ਵਰਕਰਾਂ ਨੂੰ ਚਾਹੁੰਦੇ ਆ ਕਿ ਆਪਾਂ ਸਹਿਮਤੀ ਨਾਲ ਜਿੱਥੇ ਜਿੱਥੇ ਵੀ ਕਿਸੇ ਦਾ ਪਲਾਟ ਆਉਂਦਾ ਵਾ, ਆਪਾਂ ਉੱਥੇ ਉੱਥੇ ਇਹਨਾਂ ਨੂੰ ਕਬਜ਼ਾ ਦੇ ਦਈਏ ਤੇ ਸਭ ਤੋਂ ਵਧੀਆ ਗੱਲ ਰਹੂਗੀ। ਆਪਾਂ ਜੇ ਆਖੀਏ ਮੰਤਰੀ ਆ, ਮੰਤਰੀ ਦਾ ਕੋਈ ਰੋਲ ਨਹੀਂ ਰਹਿ ਗਿਆ। ਮੰਤਰੀ ਦਾ ਪਹਿਲਾਂ ਪਹਿਲਾਂ ਰੋਲ ਸੀ, ਹੁਣ ਸਾਰਾ ਇਹ ਸਭ ਕੁਝ ਹੋਇਆ ਪਿਆ, ਕਾਗਜ਼ੀ ਕਾਰਵਾਈ ਹੋਈ ਪਈ ਆ, ਤੇ ਆ ਇਹ ਜਿਹੜਾ ਸਾਰਾ ਪਿੰਡ ਦੇ ਹੱਥ ਵੱਸ ਆ ਵੀ ਆਪਾਂ ਵੱਧ ਤੋਂ ਵੱਧ ਆ ਜਿਹੜੇ ਵੀ ਪਲਾਟ ਰਹਿ ਗਏ ਆ, ਛੇਤੀ ਤੋਂ ਛੇਤੀ ਪਲਾਟ ਦਵਾਉਣ ਦੀ ਕੋਸ਼ਿਸ਼ ਕਰੀਏ। ਦੂਜੇ ਨੰਬਰ ਤੇ ਇਹ ਆ ਜੀ, ਆਪਣੇ ਜਿਹੜੇ ਨਰੇਗਾ ਵਾਲੇ ਆ, 9 ਮਹੀਨੇ ਬੀਤ ਗਏ ਆ ਨਰੇਗਾ ਦੇ ਕੰਮ ਦੇ ਵਿੱਚ, ਤੇ ਆਪਣੇ ਇਸ ਪਿੰਡ ਸਭਰਾ ਦੇ ਵਿੱਚ ਇੱਕ ਵੀ ਇੱਕ ਦਿਨ ਦਾ ਕੰਮ ਵੀ ਨਹੀਂ ਚੱਲਿਆ। ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜੋ ਨਰੇਗਾ ਦਾ ਕੰਮ ਆ, ਇਹ 100 ਦਿਨ ਚੱਲਣਾ ਚਾਹੀਦਾ, 100 ਦਿਨ ਦੇ ਵਿੱਚੋਂ ਇੱਕ ਦਿਨ ਵੀ ਸਭਰਾ ਦੇ ਵਿੱਚ ਚੱਲਿਆ। ਤੀਜੇ ਨੰਬਰ ਤੇ ਇਹ ਆ ਜੀ, ਆਪਣੀ ਜੋ ਪੰਚਾਇਤੀ ਪੈਲੀ ਆ, ਉਹਦੇ ਵਿੱਚ ਸਾਨੂੰ ਜਿਹੜਾ SC BC ਭਾਈਚਾਰੇ ਦਾ ਕੋਟਾ ਵਾ, ਉਹ ਅਲੱਗ ਹੋਣਾ ਚਾਹੀਦਾ, ਕਿਉਂਕਿ ਅਸੀਂ ਜੋ 7 ਕਨਾਲਾਂ 11 ਮਰਲੇ ਦੀ ਅਸੀਂ ਬੋਲੀ ਦਿੱਤੀ ਸੀ, ਉਹਦਾ ਸਾਨੂੰ ਕਬਜ਼ਾ ਨਹੀਂ ਮਿਲਿਆ। ਪਰਚੀ ਅਸੀਂ ਕਟਾਈ ਆ, ਪਰ ਉਹਦੇ ਖਿਲਾਫ ਉਹਦੇ ਜਿਹੜਾ ਬੈਠੇ ਸੀ ਉੱਥੇ ਪਹਿਲਾਂ ਕਬਜ਼ ਸੋਹਣ ਸਿੰਘ, ਉਹਨਾਂ ਨੇ ਅਜੇ ਤੱਕ ਸਾਨੂੰ ਕਬਜ਼ਾ ਨਹੀਂ ਲੈਣ ਦਿੱਤਾ। ਇਹਦੇ ਵਿੱਚ ਸਰਕਾਰ ਦਾ ਅਸੀਂ ਨਿੰਦਨਯੋਗ, ਬਹੁਤ ਹੀ ਨਿੰਦਨਯੋਗ ਆ ਘਟਨਾਵਾਂ ਕਿ ਸਰਕਾਰ ਜੋ ਕਿ ਮੈਂ ਕਹਾਂਗਾ ਕਿ ਸਾਥ ਦੇ ਰਹੀ ਆ ਪੂਰਾ। ਤੇ ਅਸੀਂ ਚਾਹੁੰਦੇ ਆ ਕਿ ਅਸੀਂ ਜਿਹੜਾ ਸਾਡਾ ਤੀਸਰਾ ਹਿੱਸਾ ਬਣਦਾ ਵਾ ਪੈਲੀ ਦਾ, ਸਾਡੀ ਪੈਲੀ ਅਲੱਗ ਕੀਤੀ ਜਾਵੇ ਜੀ। ਬਿਲਕੁਲ ਜੀ, ਉਹ ਸਾਡੀ ਇਕੱਲੀ ਇਕੱਲੀ ਲਿਸਟ ਹੈਗੀ, ਸਾਡੇ ਵੀਰ ਜਸਵੀਰ ਸਿੰਘ ਕੋਲੇ ਹੈਗੀ ਲਿਸਟ, ਕਿਹਦੇ ਖਾਤੇ ਵਿੱਚ ਕਿੰਨੇ ਗਏ ਪੈਸੇ, ਉਹ ਅਸੀਂ ਜੱਗ ਜ਼ਾਹਰ ਕਰ ਦਿੰਨੇ ਆ। ਕੋਈ ਵੀ ਆ ਜਾਵੇ ਪਿੰਡ ਦਾ ਅਹੁਦੇਦਾਰ ਬੰਦਾ ਵੀ ਹਾਂ ਦੱਸ ਕਿੱਥੇ ਆ, ਅਸੀਂ ਹੁਣੇ ਕੱਢ ਕੇ ਵਿਖਾਵਾਂਗੇ ਵੀ ਤੇਰੇ ਫਲਾਣੇ ਦੇ ਖਾਤੇ ਵਿੱਚ ਇੰਨੇ ਇੰਨੇ ਆ ਹੈ। ਤੇ ਇਹਦੇ ਵਿੱਚ ਸਾਨੂੰ ਅਸੀਂ ਸਬੂਤ ਲੈ ਕੇ ਹੀ ਅਸੀਂ ਗਾਂਹ ਅੱਗੇ ਗੱਲ ਕਰਦੇ ਆ, ਤੇ ਸਬੂਤਾਂ ਤੋਂ ਬਿਨਾਂ ਨਹੀਂ ਅਸੀਂ ਤੁਰਦੇ ਕੁਛ ਵੀ।
ਨਹੀਂ ਮਿਲੂਗੀ ਤੇ ਨਹੀਂ ਮੰਨੂਗੀ ਤੇ ਆਪ ਪਰ ਸਾਰਾ SC BC ਭਾਈਚਾਰਾ ਇਕੱਤਰ ਹੋ ਗਿਆ ਵਾ ਤੇ ਆਪਣੇ ਹੱਕ ਲੈਣੇ ਜਾਣਦਾ ਵਾ। ਜਿਵੇਂ ਕਹਿੰਦੇ ਵੀ ਸਾਡੇ ਕੋਲ ਡੰਡੇ ਵੀ ਆ ਤੇ ਝੰਡੇ ਵੀ ਆ, ਤੇ ਅਸੀਂ ਸਾਰੇ ਕੰਮ ਜਾਣਦੇ ਆ, ਕਿਵੇਂ ਕੰਮ ਲੈਣੇ ਕਿਵੇਂ ਨਹੀਂ ਲੈਣੇ। ਮੰਗ ਇਹੋ ਕਿ ਆਪਾਂ ਜੋ ਵਿਸ਼ੇ ਸਾਡੇ, ਜਿਵੇਂ ਪੈਲੀ ਦਾ ਮੁੱਦਾ ਆਇਆ ਜਾਂ ਨਰੇਗਾ ਦੇ ਕੰਮ ਦਾ ਮੁੱਦਾ ਆਇਆ, ਆ ਪਲਾਟਾਂ ਦਾ ਮੁੱਦਾ ਆਇਆ, ਇਹ ਆਪਾਂ ਸਰਬਸੰਮਤੀ ਨਾਲ ਪਿੰਡ ਸਭਰਾ ਦੀ ਪੰਚਾਇਤ ਆ ਜਾਂ ਆਮ ਆਦਮੀ ਦੇ ਵਰਕਰ ਆ, ਅਹੁਦੇਦਾਰ ਬੰਦੇ ਜਿਹੜੇ, ਇਹ ਆਪਾਂ ਬਹਿ ਕੇ ਤੇ ਇਹਨਾਂ ਨੂੰ ਜੋ ਕਬਜ਼ਧਾਰੀ ਬਣਾਈ ਇਹਨਾਂ ਨੂੰ ਜਿਨ੍ਹਾਂ ਦੇ ਪਲਾਟਾਂ ਦੇ ਦਿੱਤੇ ਗਏ ਆ ਫਾਰਮ, ਤੇ ਦੂਜੇ ਨੰਬਰ ਤੇ ਆ ਵੀ ਜਿਨ੍ਹਾਂ ਨੂੰ ਪੰਚਾਇਤੀ ਪੈਲੀ ਆ ਉਹ ਸਹੀ ਤਰੀਕੇ ਨਾਲ ਜਿਹਦਾ ਹੱਕ ਬਣਦਾ ਉਹਨੂੰ ਵਾਈ ਜਾਵੇ। ਤੀਜੇ ਨੰਬਰ ਤੇ ਆ ਨਰੇਗਾ ਵਾਲਾ ਵਾ, ਇਹ ਵੀ ਆਪਣਾ ਕੰਮ ਲਿਆਂਦਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਵਿਸ਼ੇ 'ਚ ਇਕੱਠੇ ਆ ਵੀ ਸਾਨੂੰ ਆ ਪਲਾਟ ਮਿਲੇ ਆ, ਦਿੱਤੀਆਂ ਸਾਨੂੰ ਰਸੀਤਾਂ, 5 ਸਾਲ ਹੋ ਗਏ ਆ ਰਸੀਤਾਂ ਦਿੱਤੀਆਂ ਨੂੰ। ਅਸੀਂ ਤੇ ਪੇਟੀਆਂ 'ਚ ਉਦੋਂ ਸਾਂਭੀਆਂ ਤਾਂ ਸਾਨੂੰ ਆਂਹਦੇ ਪਲਾਟ ਨਹੀਂ ਮਿਲੇ। ਅਸੀਂ ਪਲਾਟ ਲੈਣੇ ਚਾਹੁੰਦੇ ਤਾਂ ਚਾਹੁੰਦੇ ਤੇ ਜਿਹੜੇ ਲੀਡਰ ਨੇ ਜਾਣੇ ਉਹ ਲੀਡਰਾਂ ਦੇ ਸਾਨੂੰ ਜਵਾਬ ਦੇ ਬਈ ਅਜੇ ਤੱਕ ਇਹ ਤੁਹਾਡਾ ਕੰਮ ਨਹੀਂ ਬਣਨਾ, ਅਜੇ ਤੁਹਾਡਾ ਇਹ ਨਾਂ ਨਹੀਂ ਆਉਣਾ, ਅਜੇ ਤੁਹਾਨੂੰ ਇਹ ਪਲਾਟ ਨਹੀਂ ਮਿਲਣੇ। ਤੇ ਮਿਲਣੇ ਕਦੋਂ? ਅਸੀਂ ਤੇ ਪੇਟੀਆਂ 'ਚ ਰੱਖੇ ਹੁੰਦੇ ਸਾਂਭ ਕੇ। ਅਸੀਂ ਮੰਗ ਕਰਦੇ ਵੀ ਜੇ ਨਾ ਸਾਨੂੰ ਦੇਣਗੇ ਨਾ ਵੀ ਇਹ ਪਲਾਟ ਨਾ ਕਿਸੇ ਕਲ ਤੇ ਆਉਣਗੇ ਤਾਂ ਉੱਥੇ ਜਾ ਕੇ ਝੰਡੇ ਗੱਡਾਂਗੇ ਤੇ ਬਦੋ ਬਦੀ ਥਾਂ ਵੜਾਂਗੇ, ਲਵਾਂਗੇ ਆਪਦਾ ਹੱਕ ਅਸੀਂ ਜ਼ਰੂਰ।